ਭਾਊ ਸਤਿ ਸ੍ਰੀ ਅਕਾਲ। ਭਾਊ ਆ ਦੋ ਸਿੰਘ, ਭਾਈ ਦਿਲਬਾਗ ਸਿੰਘ ਬਹਿਲਾ ਤੇ ਭਾਈ ਸਰਜੀਤ ਸਿੰਘ ਬਹਿਲਾ। ਸੋਲਾਂ ਸੌ ਮਿਲਟਰੀ ਦਾ ਜਵਾਨ ਸੀ। ਬਹਿਲੇ ਪਿੰਡ ਛੱਤੀ ਘੰਟੇ ਮੁਕਾਬਲਾ ਚੱਲਿਆ। ਅਖੀਰ ਤੇ ਉਹ ਗੰਨਾਂ ਫੌਜ ਨੂੰ ਚਲਾਉਣੀਆਂ ਪਈਆਂ ਜਿਹੜੀਆਂ ਫੌਜ ਇੱਕ ਦੂਜੀ ਫੌਜ ਤੇ ਚਲਾਉਂਦੀ ਆ। ਸਾਰੀ ਵੀਡੀਓ ਸੁਣਿਓ। ਫੈਜ਼ਲ ਜੱਟ ਨੇ ਪੁਲਿਸ ਨਾਲ ਮੁਕਾਬਲਾ ਕਰ ਲਿਆ, ਮੈਂ ਜੱਟ ਨਹੀਂ ਮੈਂ ਭੱਜਦਾ ਨਹੀਂ, ਤੇ ਇਸੇ ਡਾਇਲੌਗ ਨਾਲ ਹੀ ਸਾਰੇ ਵੀ ਬੜਾ ਮੁਕਾਬਲਾ। ਪੁਲਿਸ ਨਾਲ ਨਹੀਂ ਇਹਨਾਂ ਸਿੰਘਾਂ ਦਾ ਮੁਕਾਬਲਾ, ਮਿਲਟਰੀ ਨਾਲ ਪੇਚਾ ਪਿਆ ਸੀ। ਮਿਲਟਰੀ ਦੀ ਵੇਖ ਲਓ ਤੁਸੀਂ ਵੀ ਕਿੰਨੀ ਟ੍ਰੇਨਿੰਗ ਹੁੰਦੀ ਆ। ਗੱਲ ਕਿੱਥੋਂ ਗਣੀ ਕਿ ਬਹਿਲੇ ਪਿੰਡ ਬਣਾਇਆ ਸੀ ਭਾਈ ਸਰਜੀਤ ਸਿੰਘ ਬਹਿਲਾ ਨੇ ਬੈਂਕਰ। ਉਹ ਜਿਹੜਾ ਬੈਂਕਰ ਬਣਾਇਆ ਸੀ ਤੇ ਮਿਸਤਰੀ ਜਿਹੜਾ ਸੀ ਉਹਨੇ ਕਿਸੇ ਕੋ ਕਹਿ ਤਾ ਕਿਸੇ ਦੇ ਘਰ ਵੀ ਮੈਂ ਬੈਂਕਰ ਬਣਾਏ ਕੰਡਿਆਲੇ ਤੇ ਬਹਿਲੇ। ਉਹ ਚੁਗਲੀ ਹੁੰਦੀ ਹੁੰਦੀ ਪੁਲਿਸ ਕੋ ਪਹੁੰਚਾ ਤੀ ਚੁਗਲਾਂ ਨੇ। ਉਹ ਮਿਸਤਰੀ ਚੁੱਕ ਕੇ ਤੇ ਉੱਥੇ ਬੈਂਕਰ ਤੇ ਲੈ ਆਇਆ ਤੇ ਅੰਦਰ ਹੀ ਬਹਿਲੇ ਭਾਈ ਬਹਿਲੇ ਹੋਣਾਂ ਦੀ ਗੱਲ ਵੀ ਇਹ ਅੰਦਰ ਹੀ ਸੀ ਉਸ ਦਿਨ ਬੈਂਕਰ 'ਚ। ਜਦੋਂ ਘੇਰਾ ਪਿਆ ਵਾ ਤੇ ਫਿਰ ਜਦੋਂ ਬੂਹਾ ਲੱਗੇ ਖੋਲ੍ਹਣ ਤੇ ਭਾਈ ਸਾਹਿਬ ਨੇ ਗਾੜੀਓਂ ਬਰੈਸਟ ਛੱਡਿਆ। ਚਾਰ ਪੁਲਿਸ ਦੇ ਜਵਾਨ ਉੱਥੇ ਹੀ ਚੜ੍ਹਾਈ ਕਰ ਗਏ ਤੇ ਉਹਨਾਂ ਦੀਆਂ ਗੰਨਾਂ, ਐਸ ਐਲ ਆਰ ਵਗੈਰਾ ਭਾਈ ਸਾਹਿਬ ਦੇ ਹੱਥ ਆ ਗਿਆ। ਅੱਧੀ ਪੁਲਿਸ ਉੱਤੇ ਅੱਧੀ ਥੱਲੇ, ਕਿਸੇ ਦੀ ਹਿੰਮਤ ਨਾ ਪਵੇ ਵੀ ਥੱਲੇ ਹੋਈਏ ਕਿ ਤਾਂਹ ਹੋਈਏ। ਹੁਣ ਗੱਲ ਥੋੜ੍ਹੀ ਜਿਹੀ ਰੋਕ ਕੇ ਭਾਈ ਦਿਲਬਾਗ ਸਿੰਘ ਬਹਿਲੇ ਦੀ ਵੀ ਕਰ ਲਈਏ, ਬਹੁਤੇ ਵੀਰਾਂ ਨੂੰ ਪਤਾ ਨਹੀਂ। ਭਾਈ ਦਿਲਬਾਗ ਸਿੰਘ ਬਹਿਲਾ ਭਾਈ ਸਰਜੀਤ ਸਿੰਘ ਬਹਿਲੇ ਦੇ ਛੋਟੇ ਭਰਾ ਸੀ, ਵੱਡੇ ਭਰਾ ਸੀ ਤੇ ਸੰਤਾਂ ਦੇ ਨਾਲ ਇਹ ਸ਼ਹੀਦ ਹੋਏ ਚੁਰਾਸੀ ਵੇਲੇ। ਸੋ ਬਹੁਤੇ ਵੀਰਾਂ ਨੂੰ ਪਤਾ ਨਹੀਂ। ਭਾਈ ਸਾਹਿਬ ਦੇ ਬਾਪੂ ਜੀ ਨੇ ਦੱਸਿਆ ਵਾ ਕਿ ਜਦੋਂ ਫਿਰ ਪੁਲਿਸ ਹਾਰ ਹੰਭ ਗਈ ਆ ਤੇ ਰਾਤ ਨੂੰ ਫਿਰ ਮਿਲਟਰੀ ਆ ਗਈ। ਮਿਲਟਰੀ ਫਿਰ ਆਪਦਾ ਪੂਰਾ ਜ਼ੋਰ ਲਾਉਂਦੀ ਰਹੀ ਆ ਵੀ ਜਾਂ ਇਹ ਸਰੈਂਡਰ ਕਰ ਦੇਣ ਸਿੰਘ ਤੇ ਜਾਂ ਇਹਨਾਂ ਨੂੰ ਗੋਲੀ ਦੇ ਨਾਲ ਅਸੀਂ ਹਲਾਕ ਕਰੀਏ, ਪਰ ਇਹ ਦੋਵੇਂ ਕੰਮ ਨਹੀਂ ਹੋਏ। ਕਲਗੀਧਰ ਦੇ ਪੁੱਤਰਾਂ ਨੇ ਗਾੜੀਓਂ ਉਹ ਖੰਡਾ, ਉਹ ਗੰਨਾਂ ਖੜਕਾਈਆਂ, ਜਿੱਥੇ ਆਂਹਦੇ ਬੁਲਟ ਪ੍ਰੂਫ ਟਰੈਕਟਰ ਵਾਲਾ ਆਇਆ, ਹਜੇ ਉਹ ਉੱਤਰ ਕੇ ਮਾੜਾ ਜਿਹਾ ਤੇ ਵੇਖਣ ਹੀ ਲੱਗਾ ਬਿਲਡਿੰਗ, ਸਿੱਧੀ ਗੋਲੀ ਉਹਦੇ ਆ ਪੱਟ 'ਚ ਵੱਜੀ। ਤੇ ਇੰਨੇ ਨਿਸ਼ਾਨ ਸੀ ਭਾਈ ਸਰਜੀਤ ਸਿੰਘ ਬਹਿਲਾ, ਬਹੁਤ ਤਕੜੇ ਨਿਸ਼ਾਨਚੀ ਸੀ। ਤੇ ਅਖੀਰ ਦੇ ਉੱਤੇ ਜਦੋਂ ਇਹਨਾਂ ਸਿੰਘਾਂ ਦਾ ਅਸਲਾ ਮੁੱਕ ਗਿਆ ਤੇ ਛੱਤੀ ਘੰਟੇ ਮੁਕਾਬਲੇ ਨੂੰ ਹੋ ਗਏ ਆ, ਬਾਹਰੋਂ ਪੈਟਰੋਲ ਸੁੱਟ ਕੇ ਘੇਰੇ ਘੇਰੇ ਅੱਗ ਲਾ ਦਿੱਤੀ ਗਈ ਤੇ ਅਖੀਰ ਤੇ ਭਾਈ ਬਹਿਲਾ ਜੀ ਨੇ ਸਾਇਨਾਈਡ ਖਾਧਾ, ਪੁਲਿਸ ਦੀ ਗੋਲੀ ਨਹੀਂ ਉਹਨਾਂ ਨੂੰ ਲੱਗ ਸਕੀ। ਮਜਬੂਰੀ ਕੀ ਸੀ ਭਾਈ ਸਰਜੀਤ ਸਿੰਘ ਬਹਿਲਾ ਦੀ ਕਿ ਜਿਹੜੀਆਂ ਫੋਰਸਾਂ ਸੀ ਉਹ ਪਿੰਡ ਦੇ ਲੋਕਾਂ ਤੇ ਭਾਈ ਬਹਿਲੇ ਦੇ ਰਿਸ਼ਤੇਦਾਰਾਂ ਨੂੰ ਅੱਗੇ ਲਿਆ ਕੇ ਬੈਂਕਰ ਦੇ ਸਾਹਮਣੇ ਲਿਆ ਕੇ ਫੇਰ ਗੋਲੀ ਚਲਾਉਂਦੀਆਂ ਸੀ। ਜੇਕਰ ਸਿੱਧੀ ਗੋਲੀਬਾਰੀ ਹੁੰਦੀ ਤੇ ਪਤਾ ਨਹੀਂ ਕਿੰਨੇ ਕਿੰਨੇ ਲਾਸ਼ਾਂ ਦੇ ਢੇਰ ਲੱਗ ਜਾਂਦੇ ਉੱਥੇ। ਸੋ ਵੀਰਿਓ, ਫੈਜ਼ਲ ਜੱਟ ਤੇ ਕੁਛ ਵੀ ਨਹੀਂ, ਇਹਨਾਂ ਦੇ ਪੈਰ ਵਰਗਾ ਵੀ ਨਹੀਂ ਜਿਹੜੀ ਇਹਨਾਂ ਸਿੰਘਾਂ ਨੇ ਕੁਰਬਾਨੀ ਕੀਤੀ। ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਵਾਲਾ ਇਤਿਹਾਸ ਜਿਹੜਾ ਨਾ ਇਹਨਾਂ ਸਿੰਘਾਂ ਨੇ ਫੇਰ ਦੁਹਰਾਇਆ ਵਾ। ਤੇ ਬਹਿਲੇ ਪਿੰਡ ਜਾ ਕੇ ਵੇਖ ਲਿਓ ਉਹ ਕੋਠੀ ਕਿਸ ਤਰ੍ਹਾਂ ਖੰਡਰ ਬਣੀ ਹੋਈ, ਜਿਹੜੀ ਮਗਰੋਂ ਮੋਰਟਰ ਗੋਲੇ ਮਾਰ ਮਾਰ ਫੌਜ ਨੇ ਖੰਡਰ ਬਣਾਈ, ਪਰ ਸਿੰਘਾਂ ਨੂੰ ਜਿਉਂਦੇ ਜੀ ਹੱਥ ਨਹੀਂ ਲਾ ਸਕੇ। ਸੋ ਵੀਰਿਓ, ਸ਼ੇਅਰ ਜ਼ਰੂਰ ਕਰਿਓ ਆਪਣੇ ਸੰਘਰਸ਼ੀ ਯੋਧਿਆਂ ਦਾ ਇਤਿਹਾਸ।